ਪਰ ਨਹੀਂ ਆਪਾਂ ਇਸ ਪਾਸੇ ਧਿਆਨ ਦੇ ਰਹੇ। ਸੋ ਸਭ ਤੋਂ ਵੱਡੀ ਸੇਵਾ ਹੈ ਗੁਰੂ ਕੇ ਬਚਨਾਂ ਨੂੰ ਕਮਾਉਣ ਦੀ। ਤੇ ਬਾਪੂ ਆਪਣੀ ਰਸਨਾ ਤੋਂ ਆਸਾ ਕੀ ਵਾਰ ਦੀ ਪੌੜੀ ਅੰਦਰ ਵੀ ਸਾਨੂੰ ਇਹ ਉਪਦੇਸ਼ ਦਿੰਦੇ ਆ, ਹੁਕਮ ਮੰਨਿਆ ਹੋਵੈ ਪ੍ਰਵਾਨ ਤਾਂ ਖਸਮੈ ਕਾ ਮਹਲ ਪਾਇਸੀ। ਗੁਰੂ ਮੁਰਸ਼ਦ ਦਾ ਹੁਕਮ ਮੰਨੋ, ਗੁਰੂ ਮੁਰਸ਼ਦ ਤੁਹਾਨੂੰ ਪ੍ਰਮਾਤਮਾ ਦੇ ਦਰ ਤੇ ਪ੍ਰਵਾਨ ਕਰਾ ਦੇਣਗੇ। ਤੇ ਜਦੋਂ ਪ੍ਰਵਾਨ ਹੋਗੇ ਤਾਂ ਖਸਮੇ ਕਾ ਮਹਲ ਪਾਇਸੀ, ਤੇ ਖਸਮ ਦੇ ਦਰ ਘਰ ਤੁਹਾਡਾ ਟਿਕਾਣਾ ਬਣ ਜਾਊਗਾ। ਉਹ ਭਾਈ ਇਹ ਬਚਨ ਆਪਾਂ ਕਮਾਉਣੇ ਆ, ਇਹਨਾਂ ਨੂੰ ਧਿਆਨ ਵਿੱਚ ਰੱਖ ਕੇ ਜੀਵਨ ਜਿਉਣਾ। ਤੇ ਜੇ ਆਈਂ ਭੱਜੇ ਜਾਣਾ ਵੀ ਭੱਜੇ ਚੱਲੋ ਭੱਜੇ ਚੱਲੋ, ਬਸ ਕਮਾਓ ਕੁਛ ਨਾ, ਫਿਰ ਬਾਣੀ ਸਾਨੂੰ ਮਾਫ ਨਹੀਂ ਕਰਦੀ ਹੈ। ਇਸ ਕਰਕੇ ਗੁਰਮੁਖੋ ਸਾਵਧਾਨ, ਜਿੱਥੇ ਅਸੀਂ ਤਨ ਦੇ ਨਾਲ ਸੇਵਾ ਕਰਨੀ ਆ, ਬਰਤਨ ਮਾਂਜਣੇ ਆ, ਜੋੜੇ ਝਾੜਨੇ ਆ, ਪ੍ਰਸ਼ਾਦਾ ਬਣਾਉਣਾ, ਵਰਤਾਉਣਾ, ਇਹ ਸੇਵਾਵਾਂ ਕਰਨੀਆਂ, ਉੱਥੇ ਨਾਲ ਮਨ ਵਿੱਚ ਗੁਰੂ ਕੇ ਬਚਨਾਂ ਨੂੰ ਥਾਂ ਦੇਣਾ, ਮੰਨਣਾ ਭਾਵ ਇਹ ਮੈਂ ਸੇਵਾ ਨਹੀਂ ਕਰ ਰਿਹਾ। ਕਹੁ ਨਾਨਕ ਹਮ ਨੀਚ ਕਰਮਾ, ਮਾਲਕ ਜੀ ਇਹ ਨੀਚ ਕਰਮ ਮੇਰੇ ਨੇ, ਮੰਨਣਾ ਪੈਣਾ। ਪੰਚਮ ਗੁਰਦੇਵ ਆਪਣੀ ਰਸਨਾ ਤੋਂ ਸਾਨੂੰ ਉਪਦੇਸ਼ ਬਖਸ਼ਦੇ ਆ, ਉਹਦੇ ਦਰ ਤੇ ਖਲੋ ਕੇ ਉਹਨੂੰ ਬੇਨਤੀਆਂ ਕਰ, ਮਾਲਕਾ ਨਾ ਮੈਨੂੰ ਧਰਮ ਕਰਮ ਦਾ ਪਤਾ, ਨਾ ਮੈਨੂੰ ਜਪ ਤਪ ਦਾ ਪਤਾ, ਨਾ ਹੀ ਮਾਲਕਾ ਮੈਂ ਗੁਰੂ ਕੀ ਸੇਵਾ ਕੀਤੀ, ਨਾ ਸਾਰਿਆਂ ਵਿੱਚ ਵਸਦੇ ਹੋਏ ਪ੍ਰਮਾਤਮਾ ਨੂੰ ਮੈਂ ਇੱਕ ਕਰਕੇ ਜਾਣ ਸਕਿਆ। ਇਹ ਨੀਚ ਕਰਮ ਮੇਰੇ ਆ, ਤੁਸਾਂ ਬੜਾ ਉਪਦੇਸ਼ ਦਿੱਤਾ ਪਰ ਮੇਰੇ ਹੰਕਾਰ ਨੇ ਮੈਨੂੰ ਇਹ ਕਮਾਉਣ ਹੀ ਨਹੀਂ ਦਿੱਤਾ। ਪਰ ਹੁਣ ਤੁਸੀਂ ਤਰਸ ਦੇ ਘਰ ਵਿੱਚ ਆਓ, ਰਹਿਮਤ ਦੇ ਘਰ ਵਿੱਚ ਆਓ, ਮੇਰੇ ਇਹਨਾਂ ਮੰਦੜੇ ਕਰਮਾਂ ਵੱਲ ਨਾ ਤੱਕਿਓ। ਸ਼ਰਨ ਪਰੇ ਕੀ ਰਾਖੋ ਸ਼ਰਮਾ। ਗੁਰੂ ਮੁਰਸ਼ਿਦ ਨੇ ਮੈਨੂੰ ਦੱਸਿਆ ਵੀ ਬਲਵਿੰਗ ਕੱਢ ਕੇ ਤੇ ਸ਼ਰਨ ਦੇ ਵਿੱਚ ਉਹਦੀ ਪੈ ਜਾ। ਇਹ ਗੁਰੂ ਦਾ ਬਖਸ਼ਿਆ ਹੋਇਆ ਨੁਕਤਾ। ਤੇ ਭਾਈ ਆਪਾਂ ਮੈਂ ਮੇਰੀ ਨੂੰ ਛੱਡ ਕੇ ਤੇ ਗੁਰਮੁਖੋ ਉਹਦੇ ਚਰਨਾਂ ਦੇ ਵਿੱਚ ਬਿਲਕੁਲ ਸ਼ਾਂਤ ਹੋ ਕੇ, ਬਿਲਕੁਲ ਨਿਰਛਤ ਹੋ ਕੇ ਬੇਨਤੀ ਕਰੀਏ, ਮਾਲਕ ਜੀ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਜਿਵੇਂ ਤੈਨੂੰ ਚੰਗਾ ਲੱਗਦਾ, ਜਿਉ ਭਾਵੈ ਤਿਉ ਤਾਰੋ ਸੁਆਮੀ, ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਸਾਨੂੰ ਤਾਰਨਾ ਕਰ।